ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਹੱਡਬੀਤੀ ਸੁਣਾ ਰਹੀ ਹਾਂ, ਜਿਸ ਨੂੰ ਸੁਣ ਕੇ ਤੁਹਾਡਾ ਬਾਣੀ ਤੇ ਹੋਰ ਵੀ ਵਿਸ਼ਵਾਸ ਪੱਕਾ ਹੋ ਜਾਊਗਾ। ਇੱਕ ਬੱਚੀ ਪ੍ਰੈਗਨੈਂਟ ਹੁੰਦੀ ਆ, ਸਭ ਕੁਝ ਠੀਕ ਠਾਕ ਸੀ। ਅੱਠਵਾਂ ਮਹੀਨਾ ਸ਼ੁਰੂ ਹੋਇਆ, ਉਸ ਨੂੰ ਇੱਕਦਮ ਬਲੀਡਿੰਗ ਸ਼ੁਰੂ ਹੋ ਗਈ। ਡਾਕਟਰ ਕੋਲ ਗਏ, ਜਿਸ ਕੋਲ ਉਸਦਾ ਚੈੱਕਅਪ ਚੱਲ ਰਿਹਾ ਸੀ। ਬਲੱਡ ਬਹੁਤ ਜ਼ਿਆਦਾ ਹਾਈ ਸੀ, ਉੱਪਰੋਂ ਬਲੀਡਿੰਗ ਤੇ ਉਧਰੋਂ ਬੀਪੀ ਬਹੁਤ ਜ਼ਿਆਦਾ ਹਾਈ। ਡਾਕਟਰ ਨੇ ਸਕੈਨ ਕੀਤੀ ਕਿ ਬੱਚੇ ਦੀ ਹਾਲਤ ਕੀ ਹੈ। ਜਦੋਂ ਬੱਚੇ ਦਾ ਅਲਟਰਾਸਾਊਂਡ ਕੀਤਾ ਤਾਂ ਪਤਾ ਲੱਗਿਆ ਕਿ ਬੱਚਾ ਬਹੁਤ ਜ਼ਿਆਦਾ ਕਮਜ਼ੋਰ ਹੋਇਆ ਪਿਆ। ਡਾਕਟਰ ਨੇ ਕੰਪਲੀਟ ਬੈੱਡ ਰੈਸਟ ਕਹਿ ਦਿੱਤੀ ਬਈ ਬੈੱਡ ਤੋਂ ਉੱਠਣਾ ਵੀ ਨਹੀਂ। ਬੱਚੀ ਘਰ ਆਈ ਤਾਂ ਦੋ ਦਿਨ ਆਰਾਮ ਦੇ ਲੰਘੇ। ਦੋ ਦਿਨਾਂ ਬਾਅਦ ਫੇਰ ਹਲਕੀ ਹਲਕੀ ਬਲੀਡਿੰਗ ਤੇ ਚੱਕਰ ਆਉਣੇ ਸ਼ੁਰੂ ਹੋ ਗਏ। ਉਸਨੇ ਆਪਣੇ ਡਾਕਟਰ ਨੂੰ ਫੋਨ ਕੀਤਾ ਕਿ ਇੱਦਾਂ ਚੱਕਰ ਆ ਰਹੇ ਨੇ ਤੇ ਹਲਕੀ ਬਲੀਡਿੰਗ ਵੀ ਹੋ ਰਹੀ ਆ। ਡਾਕਟਰ ਕਹਿੰਦੇ, ਮੈਨੂੰ ਫੋਨ ਤੇ ਦੱਸੋ ਕਿ ਤੁਹਾਡਾ ਬੀਪੀ ਕਿੰਨਾ। ਜਦੋਂ ਬੀਪੀ ਚੈੱਕ ਕੀਤਾ ਤਾਂ ਬੀਪੀ ਉੱਪਰਲਾ ਇੱਕ ਸੌ ਚਾਲੀ ਤੇ ਨੀਚੇ ਵਾਲਾ ਡੇਢ ਸੌ। ਪ੍ਰੈਗਨੈਂਸੀ ਵਿੱਚ ਬਹੁਤ ਖਤਰਨਾਕ ਰੇਂਜ ਹੈ ਬੀਪੀ ਦੀ ਇਹ। ਡਾਕਟਰ ਨੇ ਜਲਦੀ ਤੋਂ ਜਲਦੀ ਦੋ ਗੋਲੀਆਂ ਬੀਪੀ ਦੀਆਂ ਲੈਣ ਲਈ ਕਿਹਾ ਤੇ ਘੰਟੇ ਬਾਅਦ ਮੈਨੂੰ ਫਿਰ ਦੱਸਣਾ ਡਾਕਟਰ ਨੇ ਕਿਹਾ। ਦੋ ਗੋਲੀਆਂ ਇਕੱਠੀਆਂ ਖਾਧੀਆਂ ਤੇ ਅੱਧੇ ਘੰਟੇ ਬਾਅਦ ਬੀਪੀ ਚੈੱਕ ਕੀਤਾ ਤਾਂ ਬੀਪੀ ਡੇਢ ਸੌ ਤੋਂ ਇੱਕ ਸੌ ਸੱਠ ਹੋਇਆ ਪਿਆ। ਹੱਥਾਂ ਪੈਰਾਂ ਦੀ ਪੈ ਗਈ। ਡਾਕਟਰ ਕਹਿੰਦੇ, ਜਲਦੀ ਤੋਂ ਜਲਦੀ ਇੱਥੇ ਪਹੁੰਚੋ। ਬੱਚੀ ਦੇ ਪਿਤਾ ਜੀ ਵਾਹਿਗੁਰੂ ਤੇ ਭਰੋਸਾ ਰੱਖਣ ਵਾਲੇ ਸਨ। ਬੱਚੀ ਨੇ ਆਪਣੇ ਪਿਤਾ ਨੂੰ ਫੋਨ ਕੀਤਾ ਕਿ ਪਾਪਾ, ਇੱਦਾਂ ਗੱਲ ਬਣੀ ਆ। ਬੱਚੀ ਦੇ ਪਿਤਾ ਕਿਤੇ ਦੂਰ ਬੈਠੇ ਸਨ। ਕਹਿਣ ਲੱਗੇ, ਬੇਟਾ ਕੋਈ ਗੱਲ ਨਹੀਂ, ਇਹ ਸਭ ਕੁਝ ਗੁਰੂ ਦੀ ਰਜ਼ਾ ਦੇ ਵਿੱਚ ਹੋ ਰਿਹਾ, ਕੁਝ ਨਹੀਂ ਹੁੰਦਾ। ਪਿਓ ਨੇ ਧਰਵਾਸਾ ਦਿੱਤਾ ਕਿ ਬੇਟਾ ਤੂੰ ਜਾ ਡਾਕਟਰ ਕੋਲ, ਅਸੀਂ ਪਹੁੰਚਦੇ ਹਾਂ, ਮੈਂ ਤੇ ਤੇਰੀ ਮਾਤਾ। ਜਦੋਂ ਬੱਚੀ ਡਾਕਟਰ ਕੋਲ ਪਹੁੰਚੀ ਤਾਂ ਚੱਕਰ ਵਧਣੇ ਸ਼ੁਰੂ ਹੋ ਗਏ। ਡਾਕਟਰ ਕੋਲ ਗਏ, ਡਾਕਟਰ ਨੇ ਜੋ ਟਰੀਟਮੈਂਟ ਸ਼ੁਰੂ ਕੀਤਾ, ਜਦੋਂ ਡਾਕਟਰ ਨੇ ਬੀਪੀ ਚੈੱਕ ਕੀਤਾ ਤਾਂ ਬੀਪੀ ਇੱਕ ਸੌ ਸੱਠ ਤੇ ਇੱਕ ਸੌ ਅੱਸੀ ਹੋ ਗਿਆ। ਡਾਕਟਰ ਬੌਂਦਲ ਗਿਆ, ਕਹਿੰਦੇ ਇਹ ਹੋ ਕੀ ਰਿਹਾ? ਉਸੇ ਵੇਲੇ ਇੰਜੈਕਸ਼ਨ ਤੇ ਗੋਲੀਆਂ ਦਿੱਤੀਆਂ। ਹੁਣ ਬਲੀਡਿੰਗ ਬੰਦ ਹੈ, ਪਰ ਚੱਕਰ ਆ ਰਹੇ ਨੇ। ਜਦੋਂ ਬੱਚੀ ਨੇ ਆਪਣੇ ਪਿਤਾ ਜੀ ਨਾਲ ਗੱਲ ਕੀਤੀ ਸੀ ਤਾਂ ਉਸਦੇ ਪਿਤਾ ਜੀ ਨੇ ਕਿਹਾ ਸੀ, ਬੇਟਾ ਚੌਪਾਈ ਸਾਹਿਬ ਦਾ ਪਹਿਰਾ ਚਾਲੂ ਰੱਖ। ਉਹ ਕਹਿੰਦੀ, ਚੱਕਰ ਕਰਕੇ ਮੈਥੋਂ ਚੌਪਾਈ ਸਾਹਿਬ ਨਹੀਂ ਜਪਿਆ ਜਾਣਾ। ਕਹਿੰਦੇ ਫਿਰ ਇੱਕ ਕੰਮ ਕਰ, ਇੱਕੋ ਪੰਕਤੀ ਦਾ ਆਸਰਾ ਤੱਕ ਲੈ, ਨਾਲ ਮੂਲ ਮੰਤਰ ਰੱਖ। ਪੰਕਤੀ: ਧੰਨ ਗੁਰੂ ਰਾਮਦਾਸ ਜੀ ਲੱਖੀ ਰੱਖੀ ਗਰੀਬ ਦੀ ਲਾਜ ਜੀ, ਨਾ ਕਰੀ ਮੁਹਤਾਜ ਜੀ। ਬਸ ਬੇਟਾ ਤੂੰ ਇਹਦਾ ਸਹਾਰਾ ਤੱਕ, ਧੰਨ ਗੁਰੂ ਰਾਮਦਾਸ ਜੀ ਮਿਹਰ ਕਰਨਗੇ। ਬੱਚੀ ਨੇ ਇਹ ਲਾਈਨਾਂ ਪੜ੍ਹਨੀਆਂ ਤੇ ਨਾਲ ਮੂਲ ਮੰਤਰ ਕਰੀ ਜਾਣਾ। ਉਧਰ ਬੀਪੀ ਹੋਰ ਉੱਪਰ ਜਾ ਰਿਹਾ ਸੀ। ਐਨੇ ਨੂੰ ਬੱਚੀ ਦੇ ਮਾਤਾ ਪਿਤਾ ਪਹੁੰਚ ਗਏ। ਜਦੋਂ ਪਿਤਾ ਨੇ ਆ ਕੇ ਬੱਚੀ ਨੂੰ ਦੇਖਿਆ ਤਾਂ ਬੱਚੀ ਨੂੰ ਧਰਵਾਸਾ ਹੋਇਆ। ਪਿਤਾ ਜੀ ਨੇ ਬੱਚੀ ਦੇ ਸਿਰ ਤੇ ਹੱਥ ਫੇਰਿਆ। ਬੱਚੀ ਆਪਣੇ ਪਿਤਾ ਜੀ ਨੂੰ ਕਹਿਣ ਲੱਗੀ, ਪਾਪਾ ਤੁਸੀਂ ਮੈਨੂੰ ਚਾਰ ਚਾਰ ਨਜ਼ਰ ਆ ਰਹੇ ਹੋ। ਚੱਕਰ ਦਾ ਮਿਕਦਾਰ ਇੰਨਾ ਵੱਧਦਾ ਜਾ ਰਿਹਾ ਸੀ। ਡਾਕਟਰ ਨੇ ਸੁਣਿਆ ਤਾਂ ਕਿਹਾ, ਬੇਟਾ ਕੀ ਕਹਿ ਰਹੀ ਹੈ? ਡਾਕਟਰ ਨੇ ਦੁਬਾਰਾ ਬੀਪੀ ਚੈੱਕ ਕੀਤਾ ਤਾਂ ਬੀਪੀ ਉੱਪਰਲਾ ਇੱਕ ਸੌ ਅੱਸੀ ਤੇ ਨਿਚਲਾ ਦੋ ਸੌ।
ਮਤਲਬ ਹੁਣ ਕੁਝ ਵੀ ਹੋ ਸਕਦਾ ਸੀ। ਡਾਕਟਰ ਨੇ ਸਾਰੀਆਂ ਫਾਈਲਾਂ ਪੈਕ ਕੀਤੀਆਂ ਤੇ ਕਿਹਾ ਕਿ ਅਸੀਂ ਨਹੀਂ ਸੰਭਾਲ ਪਾ ਰਹੇ, ਤੁਸੀਂ ਦੱਸੋ ਕਿਹੜੇ ਹਸਪਤਾਲ ਤੁਹਾਨੂੰ ਸ਼ਿਫਟ ਕਰੀਏ। ਤਾਂ ਉਹਨਾਂ ਕਿਹਾ ਇਹ ਫਲਾਣੇ ਹਸਪਤਾਲ 'ਚ ਤੁਸੀਂ ਜਾਓ। ਬੱਚੀ ਤੋਂ ਬਿਲਕੁਲ ਤੁਰਿਆ ਨਹੀਂ ਸੀ ਜਾ ਰਿਹਾ। ਪਿਤਾ ਨੇ ਡਾਕਟਰ ਨੂੰ ਪੁੱਛਿਆ ਕਿ ਡਾਕਟਰ ਸਾਹਿਬ, ਬੱਚਾ ਠੀਕ ਹੈ? ਕੁਦਰਤੀ ਧਿਆਨ ਬੱਚੇ ਵੱਲ ਹੀ ਜਾਂਦਾ। ਅੱਗੋਂ ਡਾਕਟਰ ਦਾ ਜਵਾਬ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਡਾਕਟਰ ਕਹਿੰਦਾ, ਤੁਹਾਨੂੰ ਬੱਚੇ ਦੀ ਪਈ ਹੈ, ਬੱਚੇ ਨੂੰ ਤਾਂ ਜਾਓ ਭੁੱਲ, ਹੁਣ ਤਾਂ ਮੈਨੂੰ ਤੁਹਾਡੀ ਕੁੜੀ ਦੀ ਫਿਕਰ ਹੈ, ਬੱਚੇ ਦੀ ਤਾਂ ਮੈਂ ਸੋਚ ਵੀ ਨਹੀਂ ਰੱਖੀ। ਦੋਨੋਂ ਦੌੜੋ, ਜਲਦੀ ਜਲਦੀ ਨਿਕਲੋ, ਫਟਾਫਟ ਲੈ ਕੇ ਇਸ ਨੂੰ ਵੱਡੇ ਹਸਪਤਾਲ ਐਡਮਿਟ ਕਰੋ। ਸਾਰੇ ਰਸਤੇ ਪਾਠ ਚੱਲਦਾ ਰਿਹਾ। ਜਿੱਥੋਂ ਤੱਕ ਵਾਹ ਲੱਗਿਆ ਸੁਖਮਨੀ ਸਾਹਿਬ ਦੇ ਨੇਮ ਦਿੱਤੇ ਗਏ। ਹੁਣ ਜਦੋਂ ਉਹ ਵੱਡੇ ਹਸਪਤਾਲ ਬੱਚੀ ਨੂੰ ਲੈ ਗਏ ਗਏ ਉਹਨਾਂ ਨੇ ਸਾਰੇ ਟੈਸਟ ਦੁਬਾਰਾ ਕੀਤੇ। ਜਦੋਂ ਦੁਬਾਰਾ ਟੈਸਟ ਹੋਏ ਤਾਂ ਕੰਡੀਸ਼ਨ ਉੱਦਾਂ ਹੀ ਕ੍ਰਿਟੀਕਲ ਸੀ। ਅਰਜੈਂਟ ਦੇ ਵਿੱਚ ਉਹਨਾਂ ਨੇ ਫੈਸਲਾ ਲਿਆ ਕਿ ਹੁਣੇ ਆਪਰੇਟ ਕਰਾਂਗੇ। ਜਿਸ ਕੰਡੀਸ਼ਨ ਦੇ ਵਿੱਚ ਬੱਚੀ ਉੱਥੇ ਪਹੁੰਚੀ ਤਾਂ ਸਾਰਾ ਸਟਾਫ ਹਿੱਲਿਆ ਪਿਆ ਸੀ। ਬੱਚੀ ਨੂੰ ਐਡਮਿਟ ਕੀਤਾ ਤੇ ਡਿਕਲੇਅਰ ਕਰ ਦਿੱਤਾ ਗਿਆ ਕਿ ਕੰਡੀਸ਼ਨ ਕ੍ਰਿਟੀਕਲ ਹੈ। ਸਾਈਨ ਕਰਵਾ ਲਏ ਗਏ ਤੇ ਬੱਚੀ ਦੇ ਮਾਤਾ-ਪਿਤਾ ਤੋਂ, ਉਸਦੇ ਘਰ ਵਾਲੇ ਤੋਂ। ਬੱਚੀ ਨੂੰ ਵੀ ਖਤਰਾ ਤੇ ਉਸਦੇ ਬੱਚੇ ਨੂੰ ਵੀ। ਬੱਚੀ ਨੂੰ ਅੰਦਰ ਭੇਜਿਆ ਗਿਆ। ਬੱਚੀ ਨੂੰ ਦੱਸਿਆ ਨਹੀਂ ਗਿਆ ਸੀ ਕਿ ਆਪਰੇਟ ਕਰਨਾ ਹੈ। ਬੱਚੀ ਮੈਂਟਲੀ ਤਿਆਰ ਵੀ ਨਹੀਂ ਸੀ। ਜਦੋਂ ਬੱਚੀ ਨੂੰ ਅੰਦਰ ਲੈ ਕੇ ਗਏ, ਤਿਆਰੀ ਕੀਤੀ ਸਾਰੀ, ਬੱਚੀ ਨੂੰ ਸ਼ੱਕ ਪੈ ਗਿਆ। ਬੱਚੀ ਨੇ ਆਨਾਕਾਨੀ ਕਰਕੇ ਕਿਹਾ ਕਿ ਮੈਂ ਆਪਣੇ ਪਾਪਾ ਨੂੰ ਮਿਲਣਾ। ਬੱਚੀ ਨੂੰ ਪੰਜ ਮਿੰਟ ਲਈ ਪਾਪਾ ਨੂੰ ਮਿਲਾਇਆ। ਬੱਚੀ ਦਾ ਰੰਗ ਉੱਡਿਆ ਪਿਆ ਤੇ ਆਪਣੇ ਪਾਪਾ ਨੂੰ ਪੁੱਛਣ ਲੱਗੀ, ਸੱਚੋ ਸੱਚ ਦੱਸਿਓ ਕੀ ਗੱਲ ਹੈ? ਪਿਤਾ ਜੀ ਨੇ ਕਿਹਾ, ਸਭ ਗੁਰੂ ਦੇ ਹੁਕਮ ਵਿੱਚ ਹੋ ਰਿਹਾ ਬੇਟਾ, ਹੁਣ ਤੁਹਾਡਾ ਆਪਰੇਸ਼ਨ ਹੋਣਾ। ਇਸ ਤੋਂ ਪਹਿਲਾਂ ਸਟਾਫ ਨੇ ਬੱਚੀ ਨੂੰ ਇਹ ਦੱਸ ਦਿੱਤਾ ਕਿ ਜੇਕਰ ਤੁਹਾਡਾ ਬੀਪੀ ਥੱਲੇ ਨਾ ਆਇਆ ਤਾਂ ਤੁਹਾਡੀ ਜਾਨ ਨੂੰ ਵੀ ਖਤਰਾ ਤੇ ਤੁਹਾਡੇ ਬੱਚੇ ਦੀ ਜਾਨ ਨੂੰ ਵੀ। ਬੱਚੇ ਦੀ ਜਾਨ ਨੂੰ ਪਹਿਲਾਂ ਖਤਰਾ ਤੇ ਤੁਹਾਡੀ ਜਾਨ ਨੂੰ ਬਾਅਦ 'ਚ, ਮਤਲਬ ਦੋਨਾਂ ਦੀ ਜਾਨ ਨੂੰ ਖਤਰਾ। ਜਦੋਂ ਮਰੀਜ਼ ਸਾਹਮਣੇ ਉਹੋ ਜਿਹੀ ਗੱਲ ਕੀਤੀ ਜਾਵੇ ਤਾਂ ਮਰੀਜ਼ ਦਾ ਹਾਲ ਕੀ ਹੋ ਸਕਦਾ, ਇਹ ਤਾਂ ਆਪਾਂ ਨੂੰ ਵੀ ਪਤਾ ਹੈ। ਉਸਨੇ ਆਪਣੇ ਪਿਤਾ ਜੀ ਨੂੰ ਦੱਸਿਆ ਕਿ ਪਿਤਾ ਜੀ, ਇਹਨਾਂ ਨੇ ਮੈਨੂੰ ਇੱਦਾਂ ਕਿਹਾ। ਤਾਂ ਪਿਤਾ ਜੀ ਨੇ ਕਿਹਾ, ਬੇਟਾ ਕੁਝ ਨਹੀਂ ਹੁੰਦਾ, ਇਹ ਸਭ ਗੁਰੂ ਦੀ ਮੌਜ ਵਿੱਚ ਹੋ ਰਿਹਾ। ਹੁਣ ਤੁਹਾਡਾ ਸਹਾਰਾ ਗੁਰੂ ਦੀ ਬਾਣੀ ਹੈ। ਬੱਚੀ ਦੇ ਪਿਤਾ ਨੇ ਬੱਚੀ ਨੂੰ ਕਿਹਾ, ਪੁੱਤਰ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰ। ਉਸ ਵੇਲੇ ਵੀ ਹਾਲਤ ਖਰਾਬ ਸੀ। ਕਹਿੰਦੀ, ਪਾਪਾ ਮੈਥੋਂ ਜਪਿਆ ਨਹੀਂ ਜਾ ਰਿਹਾ। ਸੁਣਨਾ ਤੇ ਸੁਣਾਉਣਾ ਬਹੁਤ ਸੌਖਾ, ਪਰ ਜਿਹਤੇ ਬੀਤਦੀ ਹੈ ਉਹਨੂੰ ਪਤਾ ਲੱਗਦਾ। ਪਿਤਾ ਨੇ ਕਿਹਾ, ਪੁੱਤਰ ਨਹੀਂ ਚੌਪਈ ਸਾਹਿਬ ਹੁੰਦਾ ਤਾਂ ਫੋਨ ਤੇ ਧੰਨ ਗੁਰੂ ਰਾਮਦਾਸ ਜੀ ਰੱਖੀਂ ਗਰੀਬ ਦੀ ਲਾਜ ਜੀ, ਇਹੀ ਪੰਕਤੀ ਧੁਨ ਚੱਲਦੀ ਰੱਖ ਤੇ ਮੂਲ ਮੰਤਰ ਕਰੀ ਜਾ। ਬੱਚੀ ਨੂੰ ਵੀ ਯਕੀਨ ਹੋ ਗਿਆ ਕਿ ਹੁਣ ਕੁਝ ਵੀ ਹੋ ਸਕਦਾ। ਪਿਓ ਨੇ ਪਿਆਰ ਦਿੱਤਾ ਤੇ ਕਿਹਾ, ਪੁੱਤਰ ਜਾ, ਗੁਰੂ ਰਾਮਦਾਸ ਜੀ ਭਲੀ ਕਰਨਗੇ, ਇਹ ਸਭ ਉਹਨਾਂ ਦੀ ਰਜ਼ਾ ਵਿੱਚ ਹੋ ਰਿਹਾ। ਤੂੰ ਜਾ, ਬਾਹਰ ਬਾਣੀ ਚੱਲੇਗੀ, ਘਬਰਾ ਨਾ, ਗੁਰੂ ਰਾਮਦਾਸ ਜੀ ਕਿਰਪਾ ਕਰਨਗੇ, ਤੂੰ ਜਾ। ਹੁਣ ਜਦੋਂ ਬੱਚੀ ਅੰਦਰ ਗਈ ਤਾਂ ਪਿਓ ਨੇ ਡਾਕਟਰ ਨੂੰ ਪੁੱਛਿਆ, ਸੱਚੋ ਸੱਚ ਦੱਸੋ, ਤੁਸੀਂ ਫਾਰਮ ਵੀ ਸਾਈਨ ਕਰਵਾ ਲਏ, ਚਲੋ ਤੁਹਾਡਾ ਪੱਖ ਮਜ਼ਬੂਤ ਹੈ, ਅਸੀਂ ਕੁਝ ਨਹੀਂ ਕਹਿੰਦੇ, ਪਰ ਸੱਚ ਦੱਸ ਦਿਓ ਹਾਲਤ ਕੀ, ਹਾਲਾਤ ਕੀ ਨੇ? ਡਾਕਟਰ ਕਹਿੰਦੇ, ਹਾਲਾਤ ਬਹੁਤ ਹੀ ਮਾੜੇ ਨੇ, ਬੱਚਾ ਤਾਂ ਪਤਾ ਨਹੀਂ, ਸਾਨੂੰ ਤਾਂ ਬੱਚੀ ਦੀ ਉਮੀਦ ਵੀ ਬਹੁਤ ਘੱਟ ਹੈ।
ਪਿਤਾ ਜੀ ਕਹਿਣ ਲੱਗੇ, ਤੁਸੀਂ ਆਪਣਾ ਕੰਮ ਕਰੋ, ਗੁਰੂ ਰਾਮਦਾਸ ਜੀ ਆਪਣਾ ਕੰਮ ਕਰਨਗੇ। ਪਿਓ ਬਾਹਰ ਆਇਆ, ਚਿੰਤਾ ਵਿੱਚ ਪੂਰਾ ਪਰਿਵਾਰ ਫਿਰ ਰਿਹਾ। ਬੱਚੀ ਦੇ ਪਿਤਾ ਨੇ ਸਾਰੇ ਪੂਰੇ ਪਰਿਵਾਰ ਨੂੰ ਕਿਹਾ, ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰੋ। ਆਪਣੇ ਨੇੜੇ ਰਿਸ਼ਤੇਦਾਰਾਂ ਨੂੰ ਵੀ ਸੁਨੇਹਾ ਲਾਇਆ ਕਿ ਜੋ ਵੀ ਕਰ ਸਕਦਾ ਸੁਖਮਨੀ ਸਾਹਿਬ ਦਾ ਪਹਿਰਾ ਸ਼ੁਰੂ ਕਰ ਦਿਓ। ਪਿਤਾ ਜੀ ਨੇ ਅਰਦਾਸ ਕੀਤੀ ਕਿ ਧੰਨ ਗੁਰੂ ਮਹਾਰਾਜ, ਅੰਦਰ ਮੇਰੀ ਬੱਚੀ ਏ ਜਾਂ ਡਾਕਟਰ ਨੇ, ਤੀਜਾ ਕੋਈ ਨਹੀਂ ਜਾ ਸਕਦਾ, ਪਰ ਤੁਹਾਨੂੰ ਕੋਈ ਮਨਾਹੀ ਨਹੀਂ, ਤੁਸੀਂ ਕਿਤੇ ਵੀ ਜਾ ਸਕਦੇ ਹੋ। ਮਹਾਰਾਜ, ਬੱਚੀ ਦੇ ਅੰਦਰ ਤੁਹਾਡੇ ਭਰੋਸੇ ਛੱਡੀ ਹੈ, ਲਾਜ ਰੱਖਿਓ। ਤੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਪਿਤਾ ਜੀ ਬਾਣੀ ਪੜ੍ਹਦੇ ਤੇ ਮਨ ਵਿੱਚ ਇੱਕੋ ਗੱਲ ਰੱਖੀ, ਧੰਨ ਗੁਰੂ ਮਹਾਰਾਜ ਮਿਹਰ ਰੱਖੀਂ। ਜਿਹਨੇ ਵੀ ਰਿਸ਼ਤੇਦਾਰ ਹਾਲ ਚਾਲ ਪੁੱਛਣ ਆਏ, ਸਾਰਿਆਂ ਨੂੰ ਸੁਖਮਨੀ ਸਾਹਿਬ ਤੇ ਬਿਠਾ ਲਿਆ। ਦਸਵੀਂ ਅਸ਼ਟਪਦੀ ਚੱਲ ਰਹੀ ਹੈ, ਅੰਦਰੋਂ ਨਰਸ ਦੌੜ ਕੇ ਬਾਹਰ ਆਈ। ਜਦੋਂ ਨਰਸ ਬੀਬੀ ਬਾਹਰ ਆਈ ਤਾਂ ਆਉਂਦਿਆਂ ਸਾਰ ਕਿਹਾ, ਵਧਾਈਆਂ ਜੀ, ਬੱਚੀ ਹੋਈ ਆ। ਬੱਚੀ ਦੇ ਪਿਤਾ ਨੇ ਪਾਠ ਕਰਦੇ ਕਰਦੇ ਇਸ਼ਾਰੇ ਨਾਲ ਨਰਸ ਨੂੰ ਪੁੱਛਿਆ ਕਿ ਬੱਚੀ ਠੀਕ ਹੈ? ਨਰਸ ਨੇ ਕਿਹਾ, ਠੀਕ ਹੈ। ਅਸ਼ਟਪਦੀਆਂ ਅੱਗੇ ਵਧ ਰਹੀਆਂ ਸਨ, ਹੁਣ ਅਰਦਾਸ ਆਪਣੀ ਬੱਚੀ ਲਈ, ਕਿਉਂ ਬੱਚੀ ਦੀ ਬੱਚੀ ਤਾਂ ਠੀਕ ਸੀ, ਹੁਣ ਅਰਦਾਸ ਆਪਣੀ ਬੱਚੀ ਲਈ। ਅਸ਼ਟਪਦੀ ਇੱਕ ਅਸ਼ਟਪਦੀ ਰਹਿ ਗਈ ਤੇ ਵੱਡੀ ਡਾਕਟਰ ਬਾਹਰ ਆਈ ਤੇ ਕਹਿਣ ਲੱਗੀ, ਵਧਾਈਆਂ ਜੀ, ਤੁਹਾਡੀ ਬੱਚੀ ਵੀ ਠੀਕ ਹੈ। ਅਸ਼ਟਪਦੀਆਂ ਪੂਰੀਆਂ ਹੋਈਆਂ, ਸਾਰਿਆਂ ਦੇ ਅੱਖਾਂ ਵਿੱਚ ਪਾਣੀ, ਸਾਰਿਆਂ ਦੀਆਂ ਗਰਦਨਾਂ ਗੁਰੂ ਰਾਮਦਾਸ ਜੀ ਦੇ ਸ਼ੁਕਰਾਨੇ ਵਜੋਂ ਝੁਕੀਆਂ ਹੋਈਆਂ ਨੇ ਕਿ ਮਾਲਕਾ, ਅੰਦਰ ਕੁਝ ਵੀ ਹੋ ਸਕਦਾ ਸੀ, ਤੁਹਾਡਾ ਪਹਿਰਾ, ਤੁਹਾਡੀ ਮਿਹਰ ਨੇ, ਤੁਹਾਡੀ ਰਹਿਮਤ ਨੇ ਦੋਵਾਂ ਜੀਆਂ ਨੂੰ ਜੀਵਨ ਦਾਨ ਦਿੱਤਾ। ਡਾਕਟਰ ਨੇ ਆਪ ਦੱਸਿਆ, ਕਹਿੰਦੇ ਜਿਸ ਕੰਡੀਸ਼ਨ ਦੇ ਵਿੱਚ ਇਹ ਬੱਚੀ ਸੀ, ਇਹ ਚਮਤਕਾਰ ਤੋਂ ਹੈ, ਹੋਰ ਕੁਝ ਨਹੀਂ। ਕੋਈ ਕਲਾ ਵਰਤ ਰਹੀ ਸੀ ਆਪਰੇਸ਼ਨ ਥੀਏਟਰ ਵਿੱਚ। ਗੁਰਾਂ ਦੀ ਬਾਣੀ ਪੜ੍ਹੀ ਜਾ ਰਹੀ ਸੀ ਤਾਂ ਗੁਰਾਂ ਦੀ ਕਲਾ ਵਰਤ ਰਹੀ ਸੀ। ਕਈ ਵਾਰ ਜ਼ਿੰਦਗੀ ਵਿੱਚ ਅਜਿਹੇ ਸੀਨ ਆ ਜਾਂਦੇ ਨੇ ਕਿ ਹੁਣ ਸਭ ਕੁਝ ਖਤਮ ਹੈ, ਉਦੋਂ ਵੀ ਜੇ ਤੁਸੀਂ ਬਾਣੀ ਦਾ ਆਸਰਾ ਲੈ ਲਵੋ ਤਾਂ ਵੀ ਗੁਰੂ ਮਹਾਰਾਜ ਰਸਤਾ ਕੱਢ ਦਿੰਦੇ ਨੇ। ਇੰਨੀ ਤਾਕਤ ਹੈ ਗੁਰੂ ਦੀ ਬਾਣੀ ਵਿੱਚ। ਬਾਣੀ ਆਨੰਦ ਹੀ ਦਿੰਦੀ ਹੈ। ਗੁਰਬਾਣੀ ਦੇ ਵਿੱਚ ਬਹੁਤ ਤਾਕਤ ਹੈ। ਸਾਰਿਆਂ ਨੂੰ ਗੁਰਬਾਣੀ ਤੇ ਭਰੋਸਾ ਰੱਖਣਾ ਚਾਹੀਦਾ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।